Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਗ ਮਹੱਲਾ ਪੰਜਵਾ। ਹਰ ਕੇ ਨਾਮ ਕੇ ਜਨ ਕਾਂਖੀ, ਮਨ ਤਨ ਬਚਨ ਏਹੀ ਸੁਖ ਚਾਹਤ, ਪ੍ਰਭ ਦਰਸ ਦੇਖੈ ਕਬ ਆਖੀ ਰਹਾਉ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਗਤ ਗੁਰੂ ਸਤਿਗੁਰੂ ਕਿਰਪਾ ਕਰ ਰਹੇ ਹਨ। ਪੰਜਵੇਂ ਸਰੂਪ ਦੇ ਵਿੱਚ ਬਾਣੀ ਉਚਾਰਦੇ ਹੋਏ ਸਤਿਗੁਰੂ ਪਾਵਨ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਚੱਲ ਰਹੀ ਸਰਲ ਕਥਾ ਵਿਚਾਰ ਲੜੀਵਾਰ ਦੇ ਰੂਪ ਵਿੱਚ ਸਾਰਗ ਰਾਗ ਦੇ ਅੰਦਰ ਸਤਿਗੁਰੂ ਪੰਚਮ ਗੁਰਦੇਵ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਪਾਵਨ ਅੰਗ 1227 ਤੇ ਕਿਰਪਾ ਕਰ ਰਹੇ ਹਨ ਕਿ ਜੋ ਪਰਮੇਸ਼ਰ ਦੇ ਨਾਮ ਦੇ ਭਗਤ ਜਨ ਕਾਂਖੀ ਹੁੰਦਾ ਚਾਹਵਾਨ ਹਨ। ਮਨ ਤਨ ਬਚਨ ਇਹੀ ਸੁਖ ਚਾਹਤ, ਉਹ ਮਨ ਬਚਨ ਬਾਣੀ ਤਨ ਸਰੀਰ ਕਰਕੇ ਇਹੋ ਹੀ ਸੁਖ ਚਾਹੁੰਦੇ ਹਨ। ਕੀ ਚਾਹੁੰਦੇ ਹਨ? ਪ੍ਰਭ ਦਰਸ ਦੇਖੈ ਕਬ ਆਖੀ ਰਹਾਉ। ਕਬ ਕਦੋਂ ਪ੍ਰਤੱਖ ਅੱਖਾਂ ਵਾ ਮਨ ਬੁੱਧ ਰੂਪ ਪਰੋਖ ਅਪਰੋਖ ਗਿਆਨ ਰੂਪੀ ਵਾ ਸੁਰਤੀ ਸਿਮਰਤੀ ਰੂਪੀ ਨੇਤਰਾਂ ਨਾਲ ਪਰਮੇਸ਼ਰ ਦੇ ਦਰਸ਼ਨ ਦੇਖਣਾ ਕਰੀਏ ਰਹਾਉ। ਤੂੰ ਬੇਅੰਤ ਪਾਰ ਬ੍ਰਹਮ ਸੁਆਮੀ, ਗਤ ਤੇਰੀ ਜਾਇ ਨ ਲਾਖੀ। ਹੇ ਪਰਮੇਸ਼ਰ, ਤੂੰ ਬੇਅੰਤ ਅੰਤ ਤੋਂ ਰਹਿਤ ਪਾਰ ਬ੍ਰਹਮ ਪਾਪਾਂ ਪੁੰਨਾਂ ਤੋਂ ਪਾਰ ਤੇ ਸਾਰਿਆਂ ਦਾ ਸੁਆਮੀ ਮਾਲਕ ਹੈ। ਇਸੇ ਕਰਕੇ ਤੇਰੀ ਗਤ ਗਤੀ ਮਰਿਆਦਾ ਕਿਸੇ ਪਾਸੋਂ ਵੀ ਲਖੀ ਜਾਣੀ ਨਹੀਂ ਜਾ ਸਕਦੀ। ਚਰਨ ਕਮਲ ਪ੍ਰੀਤ ਮਨ ਬੇਧਿਆ, ਕਰ ਸਰਬਸ ਅੰਤਰ ਰਾਖੀ। ਹੇ ਪਰਮੇਸ਼ਰ, ਤੇਰੇ ਭਗਤ ਜਨਾਂ ਦਾ ਤੇਰੇ ਚਰਨਾਂ ਕਮਲਾਂ ਦੀ ਪ੍ਰੀਤੀ ਵਿੱਚ ਮਨ ਚਿੱਤ ਬੇਧਿਆ ਵਿੰਨ੍ਹਿਆ ਮਿਲ ਗਿਆ ਹੈ ਅਤੇ ਉਹਨਾਂ ਨੇ ਆਪਣਾ ਸਰਬੰਸ ਤੇਰੇ ਉੱਪਰੋਂ ਕੁਰਬਾਨ ਕਰਕੇ ਇੱਕ ਤੇਰੀ ਹੀ ਪ੍ਰੀਤੀ ਆਪਣੇ ਦਿਲ ਅੰਦਰ ਰੱਖੀ ਹੈ। ਵੇਦ ਪੁਰਾਨ ਸਿਮਰਤ ਸਾਧੂ ਜਨ, ਇਹ ਬਾਣੀ ਰਸਨਾ ਭਾਖੀ। ਚਾਰ ਵੇਦ 18 ਪੁਰਾਨ ਤੇ ਸਾਧੂ ਸ੍ਰੇਸ਼ਟ ਪੁਰਖ ਤੇ ਭਗਤ ਜਨਾਂ ਵਾ ਸੰਤ ਜਨਾਂ ਆਦਿ ਸਭ ਨੇ ਇਹ ਬਾਣੀ ਦੁਆਰਾ ਰਸਨਾ ਨਾਲ ਬੋਲ ਕੇ ਭਾਖੀ ਕਹੀਏ ਉਚਾਰਨ ਕੀਤੀ ਹੈ। ਕੀ ਉਚਾਰਿਆ ਹੈ? ਜਪ RAM ਨਾਮ ਨਾਨਕ ਨਿਸਤਰੀਐ, ਹੋਰ ਦੁਤੀਆ ਬਿਰਥੀ ਸਾਖੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ RAM ਪਰਮੇਸ਼ਰ ਦਾ ਨਾਮ ਜਪ ਕੇ ਹੀ ਤਰੀਦਾ ਹੈ, ਹੋਰ ਦੁਤੀਆ ਦੂਸਰੀ ਸਾਖੀ ਉਗਾਹੀ ਦੇਣੀ ਜਾਂ ਸਿੱਖਿਆ ਦੇਣੀ ਬਿਰਥੀ ਵਿਅਰਥ ਹੈ। ਸਾਰਗ ਮਹੱਲਾ ਪੰਜਵਾ।
ਮਾਖੀ RAM ਕੀ ਤੂੰ ਮਾਖੀ। ਹੇ ਮਾਇਆ ਰੂਪ ਮੱਖੀ, ਤੂੰ RAM ਪਰਮੇਸ਼ਰ ਦੀ ਮੱਖੀ ਮਛਰਾਈ ਹੋਈ, ਭਾਵ ਮੱਛਰੀ ਹੈ। ਭਾਵ ਪਰਮੇਸ਼ਰ ਨੇ ਆਪਣੀ ਸੱਤਾ ਸਫੁਰਤੀ ਦੇ ਕੇ ਤੈਨੂੰ ਸਭ ਦੇ ਸਿਰ ਚੜਾਇਆ ਹੋਇਆ। ਜਹ ਦੁਰਗੰਧ ਤਹਾ ਤੂੰ ਬੈਸੈ, ਮਹਾ ਵਿਖਿਆ ਮਦ ਚਾਖੀ ਰਹਾਉ। ਹਾਂ, ਜਿੱਥੇ ਮਾਸ ਸ਼ਰਾਬ ਚੋਰੀ ਜਾਰੀ ਆਦਿ ਵਾ ਵਿਸ਼ਿਆਂ ਦੀ ਦੁਰਗੰਧ ਭੈੜੀ ਬਦਬੂ ਹੈ, ਉਥੇ ਤੂੰ ਨਿਵਾਸ ਕਰਦੀ ਹੈ, ਬੈਠਦੀ ਹੈ। ਹੇ ਮਹਾ ਵਿਖਿਆ ਮਾਇਆ, ਤੇਰੇ ਨਾਲ ਮੋਹ ਕਰਨ ਵਾਲਾ ਪੁਰਖ ਮਦ ਸ਼ਰਾਬ ਆਦਿ ਨੂੰ ਚਾਖੀ ਚਖਣਾ ਕਰਦਾ, ਉਹਨਾਂ ਭੈੜੇ ਪੁਰਖਾਂ ਵਿੱਚ ਵੀ ਤੂੰ ਨਿਵਾਸ ਕਰਦੀ ਹੈ। ਮਹਾ ਵਿਖਿਆ ਵੱਡੇ ਕਾਮ ਆਦਿ ਵਿਸ਼ਿਆਂ ਤੇ ਮਦ ਸ਼ਰਾਬ ਆਦਿ ਚੱਖਣ ਵਾਲੇ ਪੁਰਖ ਦੇ ਹਿਰਦੇ ਵਿੱਚ ਵੀ ਤੂੰ ਨਿਵਾਸ ਕਰਦੀ ਹੈ। ਰਹਾਉ। ਕਿਤਹਿ ਅਸਥਾਨ ਤੂੰ ਟਿਕਨ ਨ ਪਾਵਹਿ, ਇਹ ਬਿਧ ਦੇਖੀ ਆਖੀ। ਤੂੰ ਕਿਸੇ ਵੀ ਅਸਥਾਨ ਥਾਂ ਵਿੱਚ ਟਿਕਨ ਸਥਿਤੀ ਨਹੀਂ ਪਾਉਂਦੀ। ਇਹ ਬਿਧ ਵਿਧੀ ਨਾਲ ਸੰਤ ਜਨਾਂ ਦੇ ਮਨ ਬੁੱਧ ਸ਼ਾਸਤਰ ਵਿਚਾਰ ਰੂਪੀ ਆਖੀ ਨੇਤਰਾਂ ਨਾਲ ਵੇਖਣਾ ਕੀਤੀ ਹੈ, ਅੱਖੀਂ ਵੇਖਣਾ ਕੀਤਾ ਹੈ। ਸੰਤਾਂ ਬਿਨ ਤੈ ਕੋਇ ਨ ਛਾਡਿਆ, ਸੰਤ ਪਰੇ ਗੋਬਿੰਦ ਕੀ ਪਾਖੀ। ਹਾਂ, ਸੰਤਾਂ ਭਗਤਾਂ ਤੋਂ ਬਗੈਰ ਤੂੰ ਕੋਈ ਵੀ ਨਹੀਂ ਛੱਡਿਆ ਹੈ। ਸੰਤ ਜਨ ਵੀ ਗੋਬਿੰਦ ਪਰਮੇਸ਼ਰ ਦੀ ਪਾਖੀ ਸ਼ਰਨ ਵਿੱਚ ਪਏ ਹਨ, ਇਸੇ ਕਰਕੇ ਬਚੇ ਹਨ। ਜੀਅ ਜੰਤ ਸਗਲੇ ਤੈ ਮੋਹੇ, ਬਿਨ ਸੰਤਾਂ ਕਿਨੈ ਨ ਲਾਖੀ। ਹੇ ਮਾਇਆ, ਜੀ ਅਸਥੂਲ ਜੀਵ ਤੇ ਜੰਤ ਸੂਖਮ ਜੀਵ ਸਾਰੇ ਤੈਂ ਤੂੰ ਮੋਹੇ ਮੋਹਿਤ ਕਰ ਲਏ ਹਨ। ਇਹ ਗੱਲ ਸੰਤਾਂ ਭਗਤਾਂ ਤੋਂ ਬਗੈਰ ਕਿਸੇ ਨੇ ਵੀ ਨਹੀਂ ਲਾਖੀ ਜਾਣੀ। ਨਾਨਕ ਦਾਸ ਹਰ ਕੀਰਤਨ ਰਾਤਾ, ਸ਼ਬਦ ਸੁਰਤ ਸੱਚ ਸਾਖੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਮਾਇਆ, ਉਹ ਹੀ ਤੇਰੇ ਤੋਂ ਬਚੇ ਹਨ ਜਿਨ੍ਹਾਂ ਦਾ ਦਾਸਾ ਭਾਵ ਧਾਰ ਕੇ ਤੇ ਪਰਮੇਸ਼ਰ ਦੀ ਕੀਰਤਨ ਭਗਤੀ ਵਿੱਚ ਚਿੱਤ ਜਿਹੜਾ ਰੰਗਿਆ ਹੋਇਆ ਅਤੇ ਜਿਨ੍ਹਾਂ ਦੀ ਸ਼ਬਦ ਬ੍ਰਹਮ ਦੇ ਵਿੱਚ ਚਿੱਤ ਦੀ ਸੁਰਤੀ ਬਿਰਤੀ ਲੱਗੀ ਹੋਈ ਹੈ ਤੇ ਜੀਵਨ ਦੀ ਸੱਚ ਸਾਖੀ ਉਗਾਹੀ ਕੋਲ ਹੈ, ਵਾ ਜਿਨ੍ਹਾਂ ਦੀ ਗੁਰ ਸ਼ਬਦ ਉਪਦੇਸ਼ ਨਾਲ ਸ੍ਰੇਸ਼ਟ ਪ੍ਰੀਤੀ ਹੈ ਤੇ ਸੱਚੀ ਜੀਵਨ ਦੀ ਉਗਾਹੀ ਹੈ। ਸੰਤ ਜਨਾਂ ਦਾ ਗੁਰ ਉਪਦੇਸ਼ ਵਿੱਚ ਚਿੱਤ ਜੋੜਿਆ ਹੋਇਆ, ਇਸੇ ਕਰਕੇ ਸੰਤ ਜਨ ਬ੍ਰਹਮ ਦੀ ਪ੍ਰਾਪਤੀ ਵਾਲੀ ਸੱਚੀ ਸਿੱਖਿਆ ਦਿੰਦੇ ਹਨ।
ਸਾਰਗ ਮਹੱਲਾ ਪੰਜਵਾ। ਮਾਈ ਰੀ ਕਾਟੀ ਜਮ ਕੀ ਫਾਸ। ਮਾਈ ਰੀ ਤੋਂ ਭਾਵ ਹੇ ਮਾਤਾ ਪਿਤਾ ਰੂਪ ਸੰਤ ਜਨੋ, ਹੁਣ ਮੇਰੀ ਜਮਾਂ ਦੀ ਫਾਹੀ ਜਿਹੜੀ ਕੱਟੀ ਗਈ ਹੈ ਅਤੇ ਹਰ ਹਰ ਜਪਤ ਸਰਬ ਸੁਖ ਪਾਏ, ਬੀਚੇ ਗ੍ਰਸਤ ਉਦਾਸ ਰਹਾਉ। ਸਭ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਨਾਮ ਜਪਦਿਆਂ ਸਾਰੇ ਸੁੱਖ ਪਾ ਲਏ ਹਨ। ਗ੍ਰਸਤ ਗ੍ਰਸਤ ਪਰਿਵਾਰ ਦੇ ਬੀਚੇ ਵਿੱਚ ਰਹਿੰਦਿਆਂ ਹੀ ਸੰਸਾਰ ਪਦਾਰਥਾਂ ਤੋਂ ਚਿੱਤ ਕਰਕੇ ਉਦਾਸ ਉਪਰਾਮ ਨਿਰਲੇਪ ਰਹੀਦਾ ਹੈ। ਰਹਾਉ। ਕਰ ਕਿਰਪਾ ਲੀਨੇ ਕਰ ਆਪਣੇ ਉਪਜੀ ਦਰਸ ਪਿਆਸ। ਜਦ ਪਰਮੇਸ਼ਰ ਨੇ ਕਿਰਪਾ ਦਇਆ ਦ੍ਰਿਸ਼ਟੀ ਕਰਕੇ ਆਪਣੇ ਸੇਵਕ ਕਰ ਲਿਆ, ਤਦ ਮੇਰੇ ਹਿਰਦੇ ਅੰਦਰ ਕਹਿੰਦੇ ਸੱਚੇ ਪਰਮੇਸ਼ਰ ਦੇ ਦਰਸ਼ਨਾਂ ਦੀ ਪਿਆਸ ਇੱਛਾ ਪੈਦਾ ਹੋ ਗਈ ਅਤੇ ਸੰਤ ਸੰਗ ਮਿਲ ਹਰ ਗੁਣ ਗਾਏ, ਬਿਨਸੀ ਦੁਤੀਆ ਆਸ। ਹਾਂ, ਸਤ ਸੰਗਤ ਵਿੱਚ ਮਿਲ ਕੇ ਪਰਮੇਸ਼ਰ ਦੇ ਗੁਣ ਗਾਉਣਾ ਕੀਤੇ ਹਨ। ਇਸੇ ਕਰਕੇ ਦੁਤੀਆ ਦੂਜੀ ਆਸਾ ਜਿਹੜੀ ਬਿਨਸੀ ਨਾਸ਼ ਹੋ ਗਈ ਹੈ। ਮਹਾ ਉਦਿਆਨ ਅਟਵੀ ਤੇ ਕਾਢੇ ਮਾਰਗ ਸੰਤ ਕਹਿਓ। ਜਿਨ੍ਹਾਂ ਨੂੰ ਸੰਤਾਂ ਮਹਾਤਮਾ ਨੇ ਸ਼ਬਦ ਵਿੱਚ ਜੋੜ ਕੇ ਪਰਮੇਸ਼ਰ ਦੇ ਪਰਾਇਣ ਹੋਣ ਦਾ ਭਗਤੀ ਸਹਿਤ ਗਿਆਨ ਰੂਪੀ ਮਾਰਗ ਰਸਤਾ ਦੱਸਿਆ ਹੈ, ਉਹਨਾਂ ਨੂੰ ਸੰਤਾਂ ਪਰਮੇਸ਼ਰ ਨੇ ਅਟਵੀ ਉਜਾੜਾਂ ਤੋਂ ਵੀ ਮਹਾ ਉਦਿਆਨ ਉਜਾੜ ਰੂਪ ਸੰਸਾਰ ਅਟਵੀ ਭਿਆਨਕ ਸੰਸਾਰ ਰੂਪੀ ਉਜਾੜ ਤੋਂ ਬਾਹਰ ਕੱਢ ਲਿਆ ਹੈ। ਤੇ ਮਾਰਗ ਸੰਤ ਕਹਿਓ, ਕਹਿੰਦੇ ਐਸੇ ਕਾਲ ਰੂਪੀ ਸ਼ੇਰ ਆਦਿ ਭਿਆਨਕ ਉੱਤੇ ਜਾਨਵਰ ਜਿਵੇਂ ਉਜਾੜਾਂ ਵਿੱਚੋਂ ਮਹਾ ਉਜਾੜ ਰੂਪ ਸੰਸਾਰ ਹੈ, ਇਸੇ ਪ੍ਰਕਾਰ ਪਰਲੋਕ ਦਾ ਰਸਤਾ ਵੀ ਬੜਾ ਭਾਰੀ ਉਜਾੜ ਰੂਪ ਹੈ, ਦੁਖਦਾਇਕ ਹੈ, ਇਸ ਤੋਂ ਬਾਹਰ ਕੱਢ ਲਿਆ ਹੈ। ਦੇਖਤ ਦਰਸ ਪਾਪ ਸਭ ਨਾਸੇ, ਹਰ ਨਾਨਕ ਰਤਨ ਲਹਿਓ। ਪਰਮੇਸ਼ਰ ਦਾ ਦਰਸ਼ਨ ਦੇਖਦਿਆਂ ਹੀ ਉਹਨਾਂ ਨੇ ਸਾਰੇ ਪਾਪ ਗੁਨਾਹ ਨਾਸ਼ ਹੋ ਗਏ ਹਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹਨਾਂ ਨੇ ਗੁਰਾਂ ਦੁਆਰਾ ਹਰੀ ਰੂਪ ਰਤਨ ਨੂੰ ਲਹਿਓ ਲੱਭ ਲਿਆ, ਪ੍ਰਾਪਤ ਕਰ ਲਿਆ ਹੈ। ਮਾਈ ਰੀ ਅਰਿਓ ਪ੍ਰੇਮ ਕੀ ਖੋਰ। ਮਾਈ ਰੀ ਹੇ ਮਾਤਾ ਪਿਤਾ ਰੂਪ ਸੰਤ ਜਨੋ, ਮੇਰਾ ਪ੍ਰੇਮ ਦੀ ਖੋਰ ਖੱਡ ਵਿੱਚ ਚਿੱਤ ਅਰਿਓ ਫਸ ਗਿਆ, ਭਾਵ ਤੁਰੀਆ ਪਦ ਵਿੱਚ ਸਥਿਤ ਹੋ ਗਿਆ ਹੈ। ਵਾ ਪ੍ਰੇਮ ਦੀ ਖੋਰ ਖੁਮਾਰੀ ਵਿੱਚ ਮੇਰਾ ਚਿੱਤ ਅਟਕ ਮਿਲ ਗਿਆ ਹੈ।
ਦਰਸ਼ਨ ਰੁਚਿਤ ਪਿਆਸ ਮਨ ਸੁੰਦਰ, ਸਕਤ ਨ ਕੋਈ ਤੋਰ। ਰਹਾਉ। ਮੇਰੇ ਮਨ ਚਿੱਤ ਵਿੱਚ ਸੁੰਦਰ ਸੋਹਣੇ ਪਰਮੇਸ਼ਰ ਦੇ ਦਰਸ਼ਨ ਦੀਦਾਰਾਂ ਦੀ ਪਿਆਸ ਤ੍ਰੇਹ ਰੁਚਿਤ ਲੱਗੀ ਹੋਈ ਵਾ ਪਰਮੇਸ਼ਰ ਦਾ ਦੀਦਾਰ ਮੇਰੇ ਰੁਚਿਤ ਮਨ ਪਾਉਂਦਾ ਹੈ। ਇਸ ਲਈ ਮੇਰੇ ਮਨ ਚਿੱਤ ਵਿੱਚ ਉਸ ਸੁੰਦਰ ਪਰਮੇਸ਼ਰ ਦੀ ਪ੍ਰਾਪਤੀ ਦੀ ਪਿਆਸ ਤ੍ਰੇਹ ਚਾਹਨਾ ਲੱਗੀ ਹੈ, ਜਿਸ ਪਿਆਸ ਨੂੰ ਕੋਈ ਵੀ ਤੋੜ ਨਹੀਂ ਸਕਦਾ। ਐਸੀ ਦਰਸ਼ਨਾਂ ਦੀ ਪ੍ਰੀਤੀ ਪ੍ਰਬਲ ਹੋ ਚੁੱਕੀ ਹੈ। ਰਹਾਉ। ਪ੍ਰਾਨ ਮਾਨ ਪਤ ਪਿਤ ਸੁਤ ਬੰਧਪ, ਹਰ ਸਰਬਸ ਧਨ ਮੋਰ। ਪ੍ਰਾਨ ਮਾਨ ਸਤਕਾਰ ਵਾ ਮਾਨ ਮਨ ਪਤ ਇੱਜ਼ਤ ਪਿਤ ਪਿਤਾ ਸੁਤ ਪੁੱਤਰ ਬੰਧਪ ਸੰਬੰਧੀ ਅਤੇ ਧਨ ਆਦਿ ਤੇ ਸਾਰਾ ਸਰਬਸ ਭਾਵ ਸਰਬੰਸ ਮੇਰਾ ਪਰਮੇਸ਼ਰ ਹੀ ਹੈ। ਅਥਵਾ ਇਹ ਮਾਨ ਮਨ ਦੇ ਅੰਦਰ ਪ੍ਰਾਣ ਪਛਾਨਣਾ ਕੀਤਾ ਹੈ ਕਿ ਸਾਰਿਆਂ ਦਾ ਪਤੀ ਰੂਪ, ਸਭ ਦਾ ਪਿਤਾ ਰੂਪ, ਬ੍ਰਹਮ ਗਿਆਨ ਰੂਪੀ ਪੁੱਤਰ ਦੀ ਦਾਤ ਦੇਣ ਵਾਲਾ, ਸਰਵਣ ਮੰਨਣ ਨਿਧਿਆਸਣ ਰੂਪੀ ਸੰਬੰਧੀ, ਨਾਮ ਰੂਪੀ ਧਨ ਦੇਣ ਵਾਲਾ ਤੇ ਸ਼ੁਭ ਗੁਣਾ ਰੂਪੀ ਸਰਬੰਸ ਦੇਣ ਵਾਲਾ ਮੇਰਾ ਪਰਮੇਸ਼ਰ ਹੀ ਹੈ। ਧ੍ਰਿਗ ਸਰੀਰ ਅਸਤ ਬਿਸਟਾ ਕ੍ਰਿਮ, ਬਿਨ ਹਰ ਜਾਣਤ ਹੋਰ। ਜੋ ਪੁਰਖ ਪਰਮੇਸ਼ਰ ਤੋਂ ਬਗੈਰ ਕਿਸੇ ਹੋਰ ਨੂੰ ਜਾਣਦਾ ਹੈ, ਉਸ ਦੇ ਅਸਤ ਹੱਡੀਆਂ, ਬਿਸਟਾ ਮੈਲ, ਗੰਦਗੀ ਤੇ ਮੈਲ ਦੇ ਕ੍ਰਿਮ ਕੀੜੇ ਵਤ ਸਰੀਰ ਨੂੰ ਧ੍ਰਿਗ ਧ੍ਰਿਕਾਰ ਹੈ। ਭਇਓ ਕਿਰਪਾਲ ਦੀਨ ਦੁਖ ਭੰਜਨ, ਪਰਾ ਪੂਰਬਲਾ ਜੋਰ। ਜਿਸ ਉੱਤੇ ਦੀਨ ਗਰੀਬਾਂ ਦੇ ਦੁੱਖਾਂ ਨੂੰ ਭੰਨਣ ਨਾਸ ਕਰਨ ਵਾਲਾ ਪਰਮੇਸ਼ਰ ਕਿਰਪਾਲੂ ਦਿਆਲੂ ਹੋਇਆ, ਉਸ ਦਾ ਪਰਾ ਉਤਕ੍ਰਿਸ਼ਟ ਪੂਰਬਲਾ ਪਿਛਲੇ ਜਨਮਾਂ ਦੇ ਨਿਸ਼ਕਾਮ ਕਰਮਾਂ ਦੇ ਜ਼ੋਰ ਬਲ ਕਰਕੇ ਪਰਮੇਸ਼ਰ ਨਾਲ ਜੋੜ ਹੋ ਗਿਆ ਹੈ ਵਾ ਸਰੂਪ ਦਾ ਜ਼ੋਰ ਗਿਆਨ ਹੋ ਗਿਆ ਹੈ। ਨਾਨਕ ਸਰਣ ਕਿਰਪਾ ਨਿਧ ਸਾਗਰ, ਬਿਨਸਿਓ ਆਨ ਨਿਹੋਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਗੁਰਮੁਖ ਜਨ ਉਸ ਪਰਮੇਸ਼ਰ ਦੀ ਸਰਣ ਓਟ ਵਿੱਚ ਪੈਂਦਾ ਜੋ ਸੰਸਾਰ ਸਮੁੰਦਰ ਅੰਦਰ ਕਿਰਪਾ ਦਇਆ ਦਾ ਨਿਧ ਖਜ਼ਾਨਾ ਹੈ ਵਾ ਜਿਸ ਦਇਆ ਦੇ ਸਮੁੰਦਰ ਪਰਮੇਸ਼ਰ ਦਾ ਨਾਮ ਰੂਪੀ ਨਿਧ ਖਜ਼ਾਨਾ ਅਮੋਲਕ ਹੈ। ਇਸ ਲਈ ਉਸ ਦੀ ਆਨ ਹੋਰਨਾਂ ਦੇ ਨਿਹੋਰ ਅਹਿਸਾਨਮੰਦ ਹੋਣਾ ਇਹ ਬਿਨਸਿਓ ਨਾਸ਼ ਹੋ ਗਿਆ ਹੈ। ਸਾਰਗ ਮਹੱਲਾ ਪੰਜਵਾ। ਨੀਕੀ RAM ਕੀ ਧੁਨ ਸੋਇ। RAM ਪਰਮੇਸ਼ਰ ਦੇ ਨਾਮ ਦੀ ਧੁਨੀ ਬੜੀ ਨੀਕੀ, ਅੱਛੀ ਤੇ ਸੋਏ ਸ਼ੋਭਾ ਵਾਲੀ ਹੈ। ਚਰਨ ਕਮਲ ਅਨੂਪ ਸੁਆਮੀ, ਜਪਤ ਸਾਧੂ ਹੋਏ। ਰਹਾਉ। ਜਿਸ ਸੁਆਮੀ ਮਾਲਕ ਪਰਮੇਸ਼ਰ ਦੇ ਚਰਨ ਕਮਲ ਅਨੂਪ ਉਪਮਾ ਤੋਂ ਰਹਿਤ ਹਨ, ਉਸ ਪਰਮੇਸ਼ਰ ਦੇ ਨਾਮ ਨੂੰ ਜਪਣ ਵਾਲੇ ਪੁਰਖ ਸ੍ਰੇਸ਼ਟ ਹੋ ਜਾਂਦੇ ਹਨ। ਰਹਾਉ। ਚਿਤਵਤਾ ਗੋਪਾਲ ਦਰਸ਼ਨ ਕਲਮਲਾ ਕੱਢ ਧੋਏ। ਜੋ ਪੁਰਖ ਗੋਪਾਲ ਪ੍ਰਿਥਵੀ ਦੇ ਪਾਲਕ ਪਰਮੇਸ਼ਰ ਦੇ ਦਰਸ਼ਨ ਦੀਦਾਰਾਂ ਨੂੰ ਕਹਿੰਦੇ ਚਿਤਵਦਾ ਰਹਿੰਦਾ, ਉਹ ਆਪਣੇ ਮਨ ਰੂਪੀ ਬਸਤਰ ਅੰਦਰੋਂ ਗੁਰ ਉਪਦੇਸ਼ ਦੁਆਰਾ ਸਾਧ ਸੰਗਤ ਰੂਪੀ ਘਾਟ ਉੱਤੇ ਜਾ ਕੇ ਨਿਸ਼ਚੇ ਰੂਪੀ ਪਟੜੇ ਉੱਤੇ ਰੱਖ ਕੇ ਨਾਮ ਰੂਪੀ ਸਾਬਣ ਲਾ ਕੇ ਪ੍ਰੇਮ ਰੂਪੀ ਜਲ ਨਾਲ ਧੋ ਕੇ ਜੁਗਤੀਆਂ ਰੂਪ ਮੁੱਕੀਆਂ ਦੇ ਨਾਲ ਕਲਮਲਾ ਪਾਪਾਂ ਰੂਪ ਮੈਲ ਬਾਹਰ ਕੱਢ ਦਿੰਦਾ ਹੈ। ਜਨਮ ਮਰਨ ਵਿਕਾਰ ਅੰਕੁਰ ਹਰ ਕਾਟ ਛਾਡੇ ਖੋਏ। ਜੋ ਜਨਮ ਮਰਨ ਦੇ ਪੈਦਾ ਕਰਨ ਵਾਲਾ ਵਿਸ਼ੇ ਵਿਕਾਰ ਰੂਪੀ ਅੰਕੁਰ ਬੀਜ ਸੀ, ਉਹ ਪਰਮੇਸ਼ਰ ਨੇ ਕੱਟ ਕਰਕੇ ਖੋਏ ਗੁਆ ਦਿੱਤਾ, ਨਾਸ਼ ਕਰ ਛੱਡਿਆ ਹੈ। ਵਿਕਾਰਾਂ ਦੀ ਭੈੜੀ ਖੋਏ ਆਦਤ ਛੱਡ ਦਿੱਤੀ ਹੈ। ਪਰਾ ਪੂਰਬ ਜਿਸੈ ਲਿਖਿਆ ਬਿਰਲਾ ਪਾਏ ਕੋਇ। ਪਰਾ ਉਤਕ੍ਰਿਸ਼ਟ ਪੂਰਬ ਪੂਰਬਲੇ ਜਨਮਾਂ ਦਾ ਜਿਸ ਦੇ ਮੱਥੇ ਉੱਤੇ ਸ੍ਰੇਸ਼ਟ ਲੇਖ ਲਿਖਿਆ ਹੋਇਆ, ਉਹ ਕੋਈ ਬਿਰਲਾ ਟਾਵਾਂ ਹੀ ਗੁਰੂ ਸਾਹਿਬ ਜੀ ਦੀ ਸੰਗਤ ਪਾਉਂਦਾ ਹੈ। ਰਵਣ ਗੁਣ ਗੋਪਾਲ ਕਰਤੇ ਨਾਨਕਾ ਸੱਚ ਜੋਏ। ਜਿਹੜਾ ਪੁਰਖ ਗੋਪਾਲ ਪ੍ਰਿਥਵੀ ਦੇ ਪਾਲਕ ਕਰਤੇ ਰਚਨਹਾਰ ਪਰਮੇਸ਼ਰ ਦੇ ਗੁਣਾਂ ਨੂੰ ਰਵਣ ਉਚਾਰਦਾ ਹੈ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹ ਪੁਰਖ ਸੱਚ ਸਰੂਪ ਨੂੰ ਜੋਏ ਦੇਖ ਲੈਂਦਾ ਹੈ। ਸਾਰਗ ਮਹੱਲਾ ਪੰਜਵਾ। ਹਰ ਕੇ ਨਾਮ ਕੀ ਮਤ ਸਾਰ। ਹਰੀ ਪਰਮੇਸ਼ਰ ਦੇ ਨਾਮ ਜਪਣ ਦੀ ਮਤ ਸਿੱਖਿਆ ਹੀ ਸਾਰ ਸ੍ਰੇਸ਼ਟ ਹੈ। ਹਰ ਬਿਸਾਰ ਜੋ ਆਨ ਰਾਚੈ ਮਿਥਨ ਸਭ ਵਿਸਥਾਰ ਰਹਾਉ। ਹਰੀ ਪਰਮੇਸ਼ਰ ਦੇ ਨਾਮ ਨੂੰ ਵਿਸਾਰ ਭੁਲਾ ਕੇ ਜਿਹੜੇ ਆਨ ਹੋਰਨਾਂ ਦਵੈਤ ਵਾਲੇ ਪਾਸਿਆਂ ਵਿੱਚ ਰਚ ਜਾਂਦੇ, ਉਹਨਾਂ ਦਾ ਸਾਰਾ ਵਿਸਤਾਰ ਜਿਹੜਾ ਮਿਥਿਆ ਹੈ। ਰਹਾਉ। ਸਾਧ ਸੰਗਮ ਭਜ ਸੁਆਮੀ ਪਾਪ ਹੋਵਤ ਖਾਰ। ਜੋ ਪੁਰਖ ਸਾਧ ਸੰਗਮ ਸੰਤ ਜਨਾਂ ਦੀ ਇਕੱਤਰਤਾ ਵਿੱਚ ਮਿਲ ਕਰਕੇ ਸੁਆਮੀ ਮਾਲਕ ਪਰਮੇਸ਼ਰ ਦਾ ਭਜ ਕਹੀਏ ਭਜਨ ਕਰਦਾ, ਉਸ ਦੇ ਸਭ ਪਾਪ ਗੁਨਾਹ ਖਾਰ ਸੁਆਹ ਨਾਸ਼ ਹੋ ਜਾਂਦੇ ਹਨ। ਹੇ ਜੀਵ, ਤੇਰਾ ਜੀਵਨ ਪਾਪ ਕਰਮ ਕਰਨੇ ਕਰਕੇ ਖਾਰ ਕਰਦਾ ਜਾਂਦਾ। ਜੇਕਰ ਤੂੰ ਸਾਧ ਸੰਗਤ ਦੀ ਇਕੱਤਰਤਾ ਵਿੱਚ ਮਿਲ ਕੇ ਮਾਲਕ ਪਰਮੇਸ਼ਰ ਦੇ ਨਾਮ ਨੂੰ ਭਜਨਾ ਕਰੇ ਤਾਂ ਤੇਰੇ ਅੰਦਰੋਂ ਸਾਰੇ ਪਾਪ ਮਿਟ ਸਕਦੇ ਹਨ, ਨਾਸ਼ ਹੋ ਜਾਣਗੇ। ਚਰਨਾਰ ਬਿੰਦ ਬਸਾਇ ਹਿਰਦੈ ਬਹੁਰ ਜਨਮ ਨ ਮਾਰ। ਜੋ ਪੁਰਖ ਪਰਮੇਸ਼ਰ ਦੇ ਚਰਨਾਰ ਬਿੰਦ ਚਰਨਾਂ ਕਮਲਾਂ ਨੂੰ ਹਿਰਦੇ ਚਿੱਤ ਵਿੱਚ ਵਸਾਉਣਾ ਕਰਦਾ, ਉਸ ਦਾ ਕਹਿੰਦੇ ਬਹੁਰ ਮੁੜ ਕੇ ਜਨਮ ਨਹੀਂ ਹੋਵੇਗਾ ਤੇ ਨਾ ਹੀ ਉਸ ਨੂੰ ਕਾਲ ਮਾਰ ਸਕੇਗਾ। ਕਰ ਅਨੁਗ੍ਰਹਿ ਰਾਖ ਲੀਨੇ ਏਕ ਨਾਮ ਆਧਾਰ।
ਪਰਮੇਸ਼ਰ ਨੇ ਅਨੁਗ੍ਰਹਿ ਭਾਵ ਕਿਰਪਾ ਦ੍ਰਿਸ਼ਟੀ ਕਰਕੇ ਉਹਨਾਂ ਨੂੰ ਰੱਖ ਲਿਆ ਹੈ ਜਿਨ੍ਹਾਂ ਨੂੰ ਇੱਕ ਪਰਮੇਸ਼ਰ ਦੇ ਨਾਮ ਦਾ ਹੀ ਆਧਾਰ ਆਸਰਾ ਹੈ। ਦਿਨ ਰੈਨ ਸਿਮਰਤ ਸਦਾ ਨਾਨਕ ਮੁਖ ਊਜਲ ਦਰਬਾਰ। ਸੋ ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਪੁਰਖ ਰਾਤ ਦਿਨੇ ਸਦਾ ਪਰਮੇਸ਼ਰ ਦਾ ਸਿਮਰਨ ਕਰਦੇ, ਉਹਨਾਂ ਦਾ ਸਾਧ ਸੰਗਤ ਰੂਪੀ ਦਰਬਾਰ ਵਿੱਚ, ਸੰਸਾਰ ਸੱਚਖੰਡ ਰੂਪੀ ਦਰਬਾਰ ਵਿੱਚ ਜਿਹੜਾ ਮੁਖ ਕਹਿੰਦੇ ਮੁਖੜਾ ਊਜਲ ਉਜਲਾ ਹੁੰਦਾ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।